ਖਾਸ ਤੌਰ ਤੇ ਤੁਹਾਨੂੰ ਆਪਣੇ ਪ੍ਰੈਸ ਦੇ ਮਿੱਤਰਾਂ ਨੂੰ ਮਿਲਣ ਆਇਆ ਕਿ ਪਿਛਲੇ 2 ਦਿਨ ਤੋਂ ਅਖਬਾਰਾਂ 'ਚ ਖਬਰਾਂ ਲੱਗੀਆਂ, ਇਹਦੇ 'ਚ ਇਲੈਕਟ੍ਰੋਨਿਕ ਮੀਡੀਆ 'ਚ ਔਰ ਕੁਝ ਪ੍ਰਿੰਟ ਮੀਡੀਆ 'ਚ ਵੀ ਆਇਆ ਕਿ 2 ਦਿਨ ਪਹਿਲਾਂ ਸਰਦਾਰ ਹਰਜੋਤ ਸਿੰਘ ਬੈਂਸ ਨੇ ਇਹ ਗੱਲ ਕਹੀ ਹੈ ਕਿ ਜਿਹੜੀ ਕੀਰਤਪੁਰ ਤੋਂ ਨੰਗਲ ਤੱਕ ਜਿਹੜੀ ਸੜਕ ਹੈ, ਇਹਦੀ ਫੋਰ ਲੇਨਿੰਗ ਹੋ ਰਹੀ ਹੈ ਔਰ ਬੈਂਸ ਸਾਹਿਬ ਨੇ ਇਹਦਾ ਕ੍ਰੈਡਿਟ ਲੈਣਾ ਚਾਹਿਆ ਔਰ ਕਿਹਾ ਕਿ ਮੈਂ ਬੜੀ ਨੱਠ ਦੌੜ ਕਰਕੇ ਇਹਨੂੰ ਪ੍ਰੋਜੈਕਟ ਨੂੰ ਸਿਰੇ ਚੜ੍ਹਾਉਣ ਵਾਸਤੇ ਕੋਸ਼ਿਸ਼ ਕੀਤੀ। ਔਰ ਕੱਲ੍ਹ ਬੀਜੇਪੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਹਦੇ 'ਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸੂਬਾ ਸਰਕਾਰ ਦਾ ਇਹਦੇ 'ਚ ਕੋਈ ਲੈਣਾ ਦੇਣਾ ਨਹੀਂ ਹੈ, ਜੋ ਕੁਝ ਵੀ ਕਾਰਗੁਜ਼ਾਰੀ ਹੈ ਉਹ ਕੇਂਦਰੀ ਸਰਕਾਰ ਦੀ। ਮੈਂ ਤੁਹਾਡੇ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ ਕਿ ਜੱਗ ਜਾਣਦਾ ਹੈ ਕਿ ਜਿਹੜੀ ਚੰਡੀਗੜ੍ਹ ਨੂੰ ਮਨਾਲੀ ਨੂੰ ਸੜਕ ਗਈ ਹੈ, ਇਹ ਕੀਰਤਪੁਰ ਤੋਂ ਮਨਾਲੀ ਨੂੰ ਚਲੀ ਜਾਂਦੀ, ਔਰ ਜਿਹੜੀ ਹੁਸ਼ਿਆਰਪੁਰ ਤੋਂ ਧਰਮਸ਼ਾਲਾ ਨੂੰ ਜਾਂਦੀ ਹੈ, ਇਹ ਮੁਬਾਰਕਪੁਰ ਤੋਂ ਟਰਨ ਲੈ ਕੇ ਅੱਗੇ ਹਿਮਾਚਲ ਵੱਲ ਨੂੰ ਵੱਧ ਜਾਂਦੀ। ਮੁਬਾਰਕਪੁਰ ਤੋਂ ਲੈ ਕੇ ਕੀਰਤਪੁਰ ਤੱਕ ਦਾ ਜਿਹੜਾ ਵਿੱਚ ਦਾ ਟੋਟਾ ਸੀ, ਇਹ ਨੈਸ਼ਨਲ ਹਾਈਵੇ ਨਹੀਂ ਸੀ, ਲੇਕਿਨ ਦੋਨੋਂ ਪਾਸੇ ਨੈਸ਼ਨਲ ਹਾਈਵੇ ਸੀ, ਕਿਉਂਕਿ ਦੁਨੀਆ ਦਾ ਬਹੁਤ ਵੱਡਾ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਹੈ, ਜਿਹੜਾ ਸਿੱਖ ਜਗਤ ਦਾ ਖਾਸ ਤੌਰ ਤੇ ਤੇ ਆਮ ਲੋਕਾਂ ਦਾ, ਸਭ ਦਾ, ਦੁਨੀਆ ਭਰ ਵਿੱਚ ਵਸਦੇ ਜਿਹੜੇ ਲੋਕ ਨੇ, ਜਿਹੜੇ ਗੁਰੂ ਮਹਾਰਾਜ 'ਚ ਆਸਥਾ ਵਿਸ਼ਵਾਸ ਰੱਖਦੇ ਨੇ, ਉਹਨਾਂ ਦਾ ਅਨੰਦਪੁਰ ਆਣਾ ਜਾਣਾ ਰਹਿੰਦਾ। ਲੱਖਾਂ ਲੋਕ ਇੱਥੇ ਆਉਂਦੇ ਆ। ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਸਨ 2014 'ਚ ਜਦੋਂ ਸਰਦਾਰ ਮਨਮੋਹਨ ਸਿੰਘ ਦੇਸ਼ ਦੇ ਪ੍ਰਧਾਨ ਮੰਤਰੀ ਥੇ, ਉਹਨਾਂ ਨੇ ਇੱਕ ਨੋਟੀਫਿਕੇਸ਼ਨ ਕਰਕੇ ਕੀਰਤਪੁਰ ਤੋਂ ਮੁਬਾਰਕਪੁਰ ਤੱਕ ਜਿਹੜਾ ਸੜਕ ਦਾ ਜਿਹੜਾ ਵਿੱਚ ਦਾ ਹਿੱਸਾ ਸੀ, ਇਹਨੂੰ ਨੈਸ਼ਨਲ ਹਾਈਵੇ ਐਲਾਨ ਦਿੱਤਾ ਸੀ। ਇਹ ਕੇਂਦਰੀ ਸਰਕਾਰ ਦੀ ਬੜੀ ਦੇਰ ਦੀ ਪਾਲਿਸੀ ਹੈ ਕਿ ਜਿੱਥੇ ਵੀ ਕਿਤੇ ਨੈਸ਼ਨਲ ਹਾਈਵੇ ਹੋਏਗੀ, ਉਹਦੀ ਫੋਰ ਲੇਨਿੰਗ ਹੋਏਗੀ। ਮੈਂ ਤੁਹਾਡੇ ਰਾਹੀਂ ਆਮ ਪਬਲਿਕ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਫੋਰ ਲੇਨਿੰਗ ਹੋਣੀ ਹੈ, ਇਹ ਬਹੁਤ ਦੇਰ ਪਹਿਲਾਂ ਹੋ ਜਾਣੀ ਚਾਹੀਦੀ ਸੀ।
14 ਦੀ ਨੈਸ਼ਨਲ ਹਾਈਵੇ ਹੋ ਕੇ ਅੱਜ 26 ਵਿੱਚ ਵੀ ਲੈਂਡ ਦੇ ਨੋਟੀਫਿਕੇਸ਼ਨ ਹੋ ਰਹੇ ਹੈ, ਜਿਹਦਾ ਕ੍ਰੈਡਿਟ ਹਰਜੋਤ ਸਿੰਘ ਬੈਂਸ ਲੈਣ ਦੀ ਕੋਸ਼ਿਸ਼ ਕਰ। ਮੈਂ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ, ਕਿਆ ਬੈਂਸ ਸਾਹਿਬ ਜਾਂ ਬੀਜੇਪੀ ਦਾ ਕੋਈ ਨੁਮਾਇੰਦਾ ਇਹ ਲੋਕਾਂ ਨੂੰ ਦੱਸੇਗਾ ਵੀ ਇੰਨਾ ਲੇਟ ਕਿਉਂ ਹੋਇਆ? ਇਹ ਜਿਹੜੀ ਸੀ ਫੋਰ ਲੇਨਿੰਗ, ਇਹ ਬਹੁਤ ਦੇਰ ਪਹਿਲਾਂ ਹੋ ਜਾਣੀ ਚਾਹੀਦੀ ਸੀ। ਸਾਰੇ ਦੇਸ਼ ਵਿੱਚ ਫੋਰ ਲੇਨਿੰਗ ਹੋ ਰਹੀ ਹੈ। ਤੁਸੀਂ ਜਿੱਥੇ ਵੀ ਜਾਓ, ਨੈਸ਼ਨਲ ਹਾਈਵੇ ਦੀ ਫੋਰ ਲੇਨਿੰਗ ਹੋ ਚੁੱਕੀ ਹੈ। ਜੇ ਸਾਰੇ ਮੁਲਕ 'ਚ ਫੋਰ ਲੇਨਿੰਗ ਹੋ ਚੁੱਕੀ ਹੈ, ਤਾਂ ਕੀਰਤਪੁਰ ਤੇ ਲੈ ਕੇ ਮੁਬਾਰਕਪੁਰ ਤੱਕ ਕਿਉਂ ਨਹੀਂ ਹੋਈ? ਇਹਦੀ ਸਿੱਧਮ ਸਿੱਧੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ, ਜਿਨ੍ਹਾਂ ਨੇ ਪੈਰਵੀ ਨਹੀਂ ਕੀਤੀ, ਜਾਂ ਕੇਂਦਰ ਸਰਕਾਰ ਦੀ ਹੈ, ਜਿਹਦੀ ਅੱਖ ਨਹੀਂ ਖੁੱਲ੍ਹੀ। ਹਾਲਾਂਕਿ ਇਹ ਰਸਤਾ ਜਿਹੜਾ ਹੈ, ਉਹ ਸਾਰੇ ਹਿਮਾਚਲ ਨੂੰ ਜਾਂਦਾ ਹੈ, ਹਿਮਾਚਲ ਵਾਲੇ ਵੀ ਇਹਨੂੰ ਓਨਾ ਹੀ ਇਸਤੇਮਾਲ ਕਰਦੇ। ਹੁਣ ਇਹਦੀ ਹੋਈ ਹੈ ਫੋਰ ਲੇਨਿੰਗ। ਇੱਕ ਤਾਂ ਗੱਲ ਮੈਂ ਕਲੀਅਰ ਕਰਨੀ ਸੀ ਕਿ ਇਹ ਜਿਹੜਾ ਕ੍ਰੈਡਿਟ ਲੈਣ ਦੀ ਜਿਹੜੀ ਲੜਾਈ ਦੋਨਾਂ ਪਾਰਟੀਆਂ 'ਚ ਚੱਲ ਰਹੀ, ਇਹ ਬਿਲਕੁਲ ਬੇਬੁਨਿਆਦ ਹੈ, ਬਲਕਿ ਦੋਨਾਂ ਪਾਰਟੀਆਂ ਲੋਕਾਂ ਨੂੰ ਦੱਸਣਾ ਚਾਹੀਦਾ ਵੀ ਇਹ ਲੇਟ ਕਿਉਂ ਹੋਈ ਔਰ ਇਹਦੇ ਵਾਸਤੇ ਖੇਦ ਪ੍ਰਗਟ ਕਰਨਾ ਚਾਹੀਦਾ। ਦੂਜੀ ਗੱਲ, ਇਹ ਸੜਕ ਦੇ ਉੱਪਰ ਬਹੁਤ ਸਾਰੀਆਂ ਦੁਕਾਨਾਂ ਤੇ ਵਪਾਰਕ ਸੰਸਥਾਨ ਹੈ। ਭਨੂਪੜੀ ਦੀ ਮਾਰਕੀਟ ਹੈ, ਢੇਰ ਦੀ ਮਾਰਕੀਟ ਹੈ, ਬ੍ਰਹਮਪੁਰ ਦੀ ਮਾਰਕੀਟ ਹੈ, ਸਾਡੀ ਜਵਾਹਰ ਮਾਰਕੀਟ ਦੀ ਮਾਰਕੀਟ ਹੈ। ਇੱਦਾਂ ਬਹੁਤ ਸਾਰੀਆਂ ਵਪਾਰਕ ਇਹਦੇ ਤੇ ਹੈਗੀਆਂ। ਮੈਂ ਸਰਕਾਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਦੋਨਾਂ ਨੂੰ, ਕੇਂਦਰ ਨੂੰ ਵੀ ਪੰਜਾਬ ਨੂੰ, ਕਿ ਇਸ ਗੱਲ ਨੂੰ ਯਕੀਨੀ ਬਣਾਉਣ ਕਿ ਜਿੱਥੇ ਜਿੱਥੇ ਮਾਰਕੀਟਾਂ, ਉੱਥੇ ਉੱਥੇ ਫਲਾਈਓਵਰ ਬਣ। ਇਹ ਸੜਕ ਨੂੰ ਬਣਾਉਣ ਖਾਤਰ ਜਿਨ੍ਹਾਂ ਲੋਕਾਂ ਦੀ ਰੋਜੀ ਰੋਟੀ ਹੈ, ਮੁਸ਼ਕਲ ਨਾਲ ਆਦਮੀ ਸਾਰੀ ਜ਼ਿੰਦਗੀ 'ਚ ਮਿਹਨਤ ਕਰਕੇ ਇੱਕ ਦੁਕਾਨ ਬਣਾਉਂਦਾ ਹੈ, ਉਹ ਦੁਕਾਨ ਢਹਿਣੀ ਨਹੀਂ ਚਾਹੀਦੀ, ਉਹ ਦੁਕਾਨ ਵਿੱਚ ਨਹੀਂ ਆਣੀ ਚਾਹੀਦੀ, ਬਲਕਿ ਇਹ ਸਾਰੇ ਵਪਾਰਕ ਸੰਸਥਾਨਾਂ ਨੂੰ ਬਚਾਉਣ ਵਾਸਤੇ ਕੀਰਤਪੁਰ ਤੋਂ ਲੈ ਕੇ ਨੰਗਲ ਤੱਕ ਜਿੱਥੇ ਜਿੱਥੇ ਮਾਰਕੀਟਾਂ ਆਉਂਦੀਆਂ ਵਿੱਚ, ਉਹਨਾਂ ਮਾਰਕੀਟਾਂ ਨੂੰ ਬਚਾਇਆ ਜਾਵੇ ਔਰ ਉੱਥੇ ਉੱਥੇ ਫਲਾਈਓਵਰ ਬਣਾਏ ਜਾਣ। ਜੇ ਇਸ ਗੱਲ ਤੇ ਗੌਰ ਨਾ ਕੀਤੀ, ਲੋਕਾਂ ਦੇ ਵਪਾਰਕ ਸੰਸਥਾਨ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਢਾਹ ਢੁਆਈ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਕਾਂਗਰਸ ਪਾਰਟੀ ਇਸ ਤੋਂ ਖਿਲਾਫ ਡਟ ਕੇ ਲੜਾਈ ਲੜੇਗੀ ਔਰ ਅਸੀਂ ਹੋਣ ਨਹੀਂ ਦੇਵਾਂਗੇ। ਅਸੀਂ ਇਹ ਫਲਾਈਓਵਰ ਬਣਵਾ ਕੇ ਦੇਵਾਂਗੇ।
ਤੇ ਸਰ, ਇਹ ਕਿੱਦਾਂ ਦੀ ਲੜਾਈ ਦੀ ਤੁਸੀਂ ਗੱਲ ਕਰਦੇ ਹੋ?
ਹਰ ਕਿਸਮ ਦੀ, ਜੋ ਪ੍ਰਜਾਤੰਤਰ 'ਚ ਲੜੀ ਜਾਂਦੀ ਹੈ, ਜੋ ਪ੍ਰਜਾਤੰਤਰ 'ਚ ਕੋਈ ਰਾਜਨੀਤਿਕ ਪਾਰਟੀ ਲੜਾਈ ਲੜ ਸਕਦੀ ਹੈ। ਅਸੀਂ ਕਾਨੂੰਨੀ ਵੀ ਲੜਾਂਗੇ, ਅਸੀਂ ਸੜਕ ਪਰ ਵੀ ਲੜਾਂਗੇ, ਅਸੀਂ ਗਲੀ ਮੁਹੱਲੇ 'ਚ ਵੀ ਲੜਾਂਗੇ, ਜਿੱਥੇ ਲੋੜ ਪਈ ਅਸੀਂ ਲੜਾਂਗੇ। ਲੇਕਿਨ ਅਸੀਂ ਹਜ਼ਾਰਾਂ ਹਜ਼ਾਰਾਂ ਜਿਹੜੇ ਲੋਕ ਹੈ, ਉਹਨਾਂ ਦੀ ਰੋਜੀ ਰੋਟੀ ਜਿਹੜੀ ਹੈ, ਉਹਦੀ ਪੇਟ ਤੇ ਬੇਰੁਜ਼ਗਾਰੀ ਦੀ ਛੁਰੀ ਨਹੀਂ ਚੱਲਣ ਦੇਵਾਂਗੇ। ਇਹ ਸਾਡੀ ਜ਼ਿੰਮੇਵਾਰੀ।